Punjabi music industry ਦੇ ਉਹ ਸਿੰਗਰ ਤੇ ਐਕਟਰ ਜੋ ਕਿ ਆਉਂਦੇ ਸਮੇਂ ਦੇ ਵਿੱਚ ਸਾਨੂੰ ਨਜ਼ਰ ਆਣਗੇ ਫਾਰਮਰ ਕ੍ਰਿਕਟਰ ਬਲਵਿੰਦਰ ਸਿੰਘ ਸੰਧੂ ਦੇ ਰੋਲ ਦੇ ਵਿੱਚ। ਜੀ ਹਾਂ, ਮੈਂ ਗੱਲ ਕਰ ਰਿਹਾ ammy virk ਦੀ। ammy virk ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ammy virk ਵਰਕਆਊਟ ਕਰਦੇ ਨਜ਼ਰ ਆ ਰਹੇ ਨੇ। ਆਓ ਨਜ਼ਰ ਮਾਰੀਏ ammy virk ਦੀ ਉਸ ਵੀਡੀਓ 'ਚ ਲਿੱਤੀ ਗਈ ਕੁਝ ਕੁ ਝਲਕੀਆਂ ਦੇ ਉੱਤੇ। ਦੱਸ ਦਈਏ ਤੁਹਾਨੂੰ ਕਿ ammy virk ਇਸ ਵਰਕਆਊਟ ਦੇ ਰਾਹੀਂ ਤਿਆਰੀ ਕਰ ਰਹੇ ਨੇ ਬਾਲੀਵੁੱਡ ਦੀ ਆਉਣ ਵਾਲੀ ਮੂਵੀ 83 ਦੇ ਲਈ। ਹੁਣ ਦੇਖਣਾ ਇਹ ਹੋਏਗਾ ਕਿ ammy virk ਦੇ ਇਸ ਵਰਕਆਊਟ ਦੇ ਰਾਹੀਂ ਗੇਨ ਕੀਤੀ ਗਈ ਫਿਟਨੈਸ ਸਾਨੂੰ ਕਿੰਨੀ ਕੁ ਦੇਖਣ ਨੂੰ ਮਿਲੇਗੀ ਫਿਲਮ 83 ਦੇ ਵਿੱਚ।